ਘਟਦਾ ਘਟ ਜਾਂਦਾ ਹੈ, ਘਟਦਾ ਘਟਦਾ ਘਟ ਜਾਂਦਾ ਹੈ ਘੜੇ ਦੇ ਵਿੱਚੋਂ ਪਾਣੀ। ਇਸੇ ਤਰ੍ਹਾਂ ਹੀ ਜੀਵਨ ਦਾ ਤੂੰ ਸਾਰ ਦੋਸਤਾ ਜਾਣੀਂ। ਕਿਸਮਤ ਦੇ ਚੱਕਰ ਵਿੱਚ ਬੰਦਾ ਐਸਾ ਉਲਝਿਆ ਰਹਿੰਦਾ, ਹਰ ਵੇਲੇ ਹੀ ਪਾਈ ਰੱਖਦਾ ਪਾਣੀ ਵਿੱਚ ਮਧਾਣੀ। ਹਰ ਦਿਨ ਔਦ ਹੈ ਘਟਦੀ ਜਾਂਦੀ, ਹਰ ਦਿਨ ਔਦ ਹੈ ਘਟਦੀ ਜਾਂਦੀ, ਕਹਿੰਦੇ ਵੱਡਾ ਹੁੰਦਾ। ਇਹ ਤਾਂ ਫੇਰ ਪਤਾ ਲੱਗਦਾ ਹੈ ਜਦੋਂ ਉਲਝੇ ਤਾਣੀ। ਪਿਆਰ ਮੁਹੱਬਤ ਦੇ ਬਿਨ ਜੀਵਨ ਰੁੱਖਾ ਰੁੱਖਾ ਲੱਗਦਾ। ਸੱਚ ਸਿਆਣੇ ਕਹਿੰਦੇ ਨਫ਼ਰਤ ਹੁੰਦੀ ਬੰਦੇ ਖਾਣੀ। ਸਭ ਦਾ ਹੀ ਸਤਿਕਾਰ ਕਰੀਂ ਤੇ ਪਿਆਰ ਮੁਹੱਬਤ ਵੰਡੀਂ। ਸਭ ਦਾ ਹੀ ਸਤਿਕਾਰ ਕਰੀਂ ਤੇ ਪਿਆਰ ਮੁਹੱਬਤ ਵੰਡੀਂ। ਆ ਰਾਉਕੇ ਕੋਈ ਤੋਟ ਨਾ ਰਹਿਣੀ, ਸਾਂਝੀਆਂ ਖੁਸ਼ੀਆਂ ਮਾਣੀਂ। ਆ ਰਾਉਕੇ ਕੋਈ ਤੋਟ ਨਾ ਰਹਿਣੀ, ਸਾਂਝੀਆਂ ਖੁਸ਼ੀਆਂ ਮਾਣੀਂ। ਤੂੰ ਸਾਂਝੀਆਂ ਖੁਸ਼ੀਆਂ ਮਾਣੀਂ।